ਕਿਸਾਨਾਂ ਵੱਲੋਂ ਦਿੱਤੇ ਗਏ ਭਾਰਤ ਬੰਦ ਦੇ ਸੱਦੇ ਦੌਰਾਨ ਅੱਜ ਸਿੱਖ, ਮੁਸਲਿਮ, ਦਲਿਤ, ਈਸਾਈ ਸਾਂਝਾ ਫਰੰਟ ਦੇ ਮੈਂਬਰਾਂ ਨੇ ਵੱਡੀ ਗਿਣਤੀ 'ਚ ਇਕੱਠੇ ਹੋ ਕੇ ਭਾਰਤ ਬੰਦ ਦਾ ਸਮਰਥਨ ਕਰਦਿਆਂ ਹੋਇਆਂ ਕਿਸਾਨਾਂ ਦੇ ਹੱਕ 'ਚ ਸ਼ਹਿਰ 'ਚ ਕੇਂਦਰ ਦੀ ਭਾਜਪਾ ਸਰਕਾਰ ਵਿਰੁੱਧ ਜ਼ੋਰਦਾਰ ਰੋਸ ਪ੍ਰਦਰਸ਼ਨ ਕੀਤਾ। ਇਸ ਮੌਕੇ ਫਰੰਟ ਦੇ ਆਗੂਆਂ ਨੇ ਕਿਹਾ ਕਿ ਮੋਦੀ ਸਰਕਾਰ ਨੂੰ ਕਿਸਾਨਾਂ ਦਾ ਹੋਰ ਇਮਤਿਹਾਨ ਨਹੀਂ ਲੈਣਾ ਚਾਹੀਦਾ, ਕਿਉਂਕਿ ਅੱਜ ਦੇ ਸਫਲ ਹੋਏ ਭਾਰਤ ਬੰਦ ਦੇ ਸੱਦੇ ਤੋਂ ਉਹਨਾਂ ਨੂੰ ਸਮਝ ਲੈਣਾ ਚਾਹੀਦਾ ਕਿ ਇਹ ਅੰਦੋਲਨ ਕਿਸਾਨਾਂ ਦੀ ਬਜਾਏ ਹੁਣ ਭਾਰਤ ਦੇ ਹਰੇਕ ਵਰਗ ਦਾ ਬਣ ਚੁੱਕਾ ਹੈ। ਇਸ ਲਈ ਮੋਦੀ ਸਰਕਾਰ ਨੂੰ ਮਨ ਕੀ ਬਾਤ ਛੱਡ ਕੇ ਦੇਸ਼ ਵਾਸੀਆਂ ਦੀ ਆਵਾਜ਼ ਨੂੰ ਸੁਣਨਾ ਚਾਹੀਦਾ ਹੈ ਤੇ 9 ਦਸੰਬਰ ਨੂੰ ਕਿਸਾਨਾਂ ਨਾਲ ਹੋਣ ਵਾਲੀ ਮੀਟਿੰਗ 'ਚ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦਾ ਐਲਾਨ ਕਰ ਦੇਣਾ ਚਾਹੀਦਾ ਹੈ। HOSHIARPUR NEWS ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ। ਤੇ ਚੌਧਰੀ ਸਾਹਿਬ, ਅੱਜ ਸਾਂਝਾ ਫਰੰਟ ਵੱਲੋਂ ਬੰਦ ਨੂੰ ਸਮਰਥਨ ਦਿੱਤਾ ਗਿਆ। ਇਸ ਤੋਂ ਪਹਿਲਾਂ ਵੀ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ, ਅੱਜ ਫਿਰ ਦਿੱਤਾ ਗਿਆ। ਕੀ ਲੱਗਦਾ ਇਹਦਾ ਜੋ ਕੱਲ੍ਹ ਮੀਟਿੰਗ ਹੋਣ ਜਾ ਰਹੀ ਹੈ ਕਿਸਾਨਾਂ ਦੀ ਕੇਂਦਰ ਸਰਕਾਰ ਦੇ ਨਾਲ, ਕੋਈ ਅਸਰ ਪਏਗਾ ਇਹਦਾ?
ਦੇਖੋ ਜੀ, ਅਸਰ ਤਾਂ ਕੋਈ ਵੀ ਜਿਹੜਾ ਘੋਲ ਆ ਦੁਨੀਆ ਦੇ ਵਿੱਚ ਕਿਤੇ ਵੀ ਦੇਖ ਲਓ, ਉਹਦਾ ਅਸਰ ਹੁੰਦਾ। ਡੈਮੋਕ੍ਰੇਸੀ 'ਚ ਜਿਹੜੇ ਅੰਦੋਲਨ ਆ, ਸੰਘਰਸ਼ ਆ, ਉਹੀ ਤਾਂ ਸਹੀ ਨਤੀਜੇ ਲੈ ਕੇ ਆਉਂਦੇ ਨੇ। ਤੇ ਇਹ ਜਿਹੜਾ ਅੱਜ ਦਾ ਇਹ ਮਹਾ ਕਿਸਾਨ ਭਾਰਤ ਬੰਦ ਆ, ਇਹ ਤੇ ਅੱਜ ਮੋਦੀ ਸਰਕਾਰ ਦੀਆਂ ਜੜ੍ਹਾਂ ਨੂੰ ਚੰਗਾ ਤੇਲ ਦੇਵੇਗਾ। ਔਰ ਇਹ ਜਿਹੜਾ ਗੇੜਾ ਅੱਜ ਪੁੱਠਾ ਸ਼ੁਰੂ ਹੋ ਗਿਆ ਔਰ ਇਹ ਹੁਣ ਪੁੱਠਾ ਹੀ ਰਹਿਣਾ, ਇਹ ਸਿੱਧਾ ਨਹੀਂ ਹੋਣਾ। ਔਰ ਦੂਜੀ ਗੱਲ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਇਹ ਸੰਘਰਸ਼ ਨੂੰ ਜਿਹੜਾ ਬਲ ਦੇਣ ਦੀ ਗੱਲ ਆ, ਜਦੋਂ ਇਹ ਕਾਨੂੰਨ ਪਾਸ ਹੋਏ ਸੀ ਨਾ, ਤੇ ਉਸ ਵੇਲੇ ਵੀ ਇੱਥੇ ਕਿਸਾਨ ਜਥੇਬੰਦੀਆਂ ਵੱਲੋਂ ਇੱਕ ਜਿਹੜਾ ਉਹਨਾਂ ਦਾ ਵਿਸ਼ਾ ਸੀਗਾ ਕਿ ਅਸੀਂ ਪੰਜਾਬ ਦੇ ਵਿੱਚ ਜਿੰਨੇ ਵੀ ਜਿਹੜੇ ਭਾਜਪਾ ਦੇ ਉੱਚ ਕੋਟੀ ਦੇ ਨੇਤਾ ਨੇ, ਇਹਨਾਂ ਦੇ ਘਿਰਾਓ ਕਰਨੇ ਨੇ। ਔਰ ਇਹਦੀ ਜਿਹੜੀ ਸ਼ੁਰੂਆਤ ਆ, ਸਿੱਖ ਮੁਸਲਿਮ ਦਲਿਤ ਈਸਾਈ ਸਾਂਝਾ ਫਰੰਟ ਵੱਲੋਂ ਕੀਤੀ ਗਈ ਸੀ, ਜਿੱਦਣ ਹੁਸ਼ਿਆਰਪੁਰ ਦੇ ਵਿੱਚ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਤੇ ਭਾਜਪਾ ਦੇ ਪੰਜਾਬ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਅੰਬਰ ਹੋਟਲ 'ਚ ਜਿਹੜੀ ਪ੍ਰੈਸ ਕਾਨਫਰੰਸ ਕਰਨੀ ਸੀ। ਹਾਲਾਂਕਿ ਉਹਨਾਂ ਦੇ ਇੰਤਜ਼ਾਮ ਦੇ ਵਿੱਚ ਪੁਲਿਸ ਨੇ ਬੜੇ ਜਿਹੜੇ ਆ ਇੰਤਜ਼ਾਮ ਕੀਤੇ ਸੀਗੇ ਸੁਰੱਖਿਆ ਦੇ, ਦੋ ਬੈਰੀਕੇਡ ਕੀਤੇ ਸੀ, ਪਰ ਇਹ ਭਾਵਨਾਵਾਂ ਨਾਲ ਸਾਡੇ ਜੁੜਿਆ ਹੋਇਆ, ਸਾਡੀ ਪੰਜਾਬ ਦੀ ਹੋਂਦ ਨਾਲ ਜੁੜਿਆ ਹੋਇਆ ਮੁੱਦਾ ਆ ਕਿਸਾਨੀ, ਕਿਉਂਕਿ ਭਾਰਤ ਦਾ 70% ਕਿਸਾਨ ਜਿਹੜਾ ਕਿਸਾਨੀ ਕਰਦਾ ਆ ਤੇ ਦੇਸ਼ ਚੱਲਦਾ। ਤੇ ਇਹ ਸਾਨੂੰ ਲੱਗਾ ਕਿ ਇਹ ਤਾਂ ਸਾਡੀ ਹੋਂਦ ਤੇ ਹੀ ਹੱਥ ਪਾ ਲਿਆ ਇਹਨਾਂ ਨੇ, ਹੋਂਦ ਖਤਮ ਕਰਨ ਲੱਗੇ ਆ, ਕਾਰਪੋਰੇਟ ਨੂੰ ਵੇਚਣ ਲੱਗੇ ਆ ਸਾਰਾ ਕੁਝ। ਅਸੀਂ ਇਹਨੂੰ ਬਰਦਾਸ਼ਤ ਨਹੀਂ ਕਰ ਸਕਦੇ, ਕਿਉਂਕਿ ਅਸੀਂ ਪੰਜਾਬੀ ਹੋਣ ਦੇ ਨਾਤੇ ਪਹਿਲੋਂ ਕਿਸਾਨ ਮਜ਼ਦੂਰ ਆ, ਉਸ ਤੋਂ ਬਾਅਦ ਹੀ ਅਸੀਂ ਬਾਕੀ ਸਭ ਕੁਝ ਆ। ਤੇ ਇਸ ਕਰਕੇ ਅਸੀਂ ਇਹ ਸੁਨੇਹਾ ਦੇ ਦਿੱਤਾ ਸੀ, ਸਾਂਝਾ ਫਰੰਟ ਨੇ ਇਹ ਮੈਸੇਜ ਦੇ ਦਿੱਤਾ ਸੀ ਕਿ ਜਿਹੜਾ ਵੀ ਪੰਜਾਬ ਦੇ ਵਿੱਚ ਕੋਈ ਭਾਜਪਾ ਦਾ ਚਾਹੇ ਕੇਂਦਰ ਨਾਲ ਸੰਬੰਧਿਤ ਨੇਤਾ ਆਵੇ, ਚਾਹੇ ਪੰਜਾਬ ਭਾਜਪਾ ਦੇ ਸੰਬੰਧਿਤ ਨੇਤਾ ਆਉਣਗੇ, ਅਸੀਂ ਉਹਨਾਂ ਦਾ ਘਿਰਾਓ ਕਰਾਂਗੇ। ਔਰ ਅੰਬਰ ਹੋਟਲ ਦੇ ਵਿੱਚ ਦੋ ਬੈਰੀਕੇਡ ਅਸੀਂ ਬ੍ਰੇਕ ਕਰਕੇ ਉੱਥੇ ਜਾ ਕੇ ਅਸੀਂ ਪੂਰੇ ਜ਼ੋਰ ਦੇ ਨਾਲ ਪ੍ਰੋਟੈਸਟ ਕੀਤਾ ਔਰ ਪੂਰੇ ਪੰਜਾਬ ਦੇ ਔਰ ਪੂਰੇ ਭਾਰਤ ਦੇ ਲੋਕਾਂ ਨੂੰ ਸੰਦੇਸ਼ ਦਿੱਤਾ ਕਿ ਇਹ ਜਿਹੜੀ ਗੱਲ ਕਿਸਾਨ ਜਥੇਬੰਦੀਆਂ ਨੇ ਕਹੀ ਆ, ਉਹ ਜ਼ਾਇਆ ਨਹੀਂ ਜਾਣ ਦੇਵਾਂਗੇ, ਕਿਉਂਕਿ ਕਿਸਾਨਾਂ ਦੇ ਗੱਲ ਤੇ ਹੀ ਅੱਜ ਵੀ ਪਹਿਰਾ ਦਿੱਤਾ ਜਾ ਰਿਹਾ, ਜੋ ਸਿੰਘੂ ਬਾਰਡਰ, ਕੁੰਡਲੀ ਬਾਰਡਰ ਤੇ ਜਾਂ ਪੂਰੇ ਭਾਰਤ ਦੇ ਕਿਸਾਨ ਜਿਹੜੇ ਅੱਜ ਦਿੱਲੀ ਦੇ ਬਾਰਡਰਾਂ ਤੇ ਬੈਠੇ ਆ, ਉਹ ਇੱਕ ਸੰਦੇਸ਼ ਜਿਹੜੇ ਪੰਜਾਬ ਚੋਂ ਗਏ ਆ, ਉਹਦਾ ਨਤੀਜਾ ਆ। ਸੋ ਅੱਜ ਦਾ ਮਹਾ ਕਿਸਾਨ ਬੰਦ ਭਾਰਤ ਦਾ ਪੂਰੀ ਤਰ੍ਹਾਂ ਸਫਲ ਰਿਹਾ ਔਰ ਮੋਦੀ ਸਰਕਾਰ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਇੱਥੇ ਸਰਕਾਰਾਂ ਜਿਹੜੀਆਂ ਲੋਕਾਂ ਦੁਆਰਾ ਚੁਣੀਆਂ ਜਾਂਦੀਆਂ, ਜਦੋਂ ਲੋਕ ਖੜ ਜਾਂਦੇ ਤਾਂ ਸਿੱਟ ਵੀ ਦਿੰਦੇ ਨੇ। ਸੋ ਇਸ ਕਰਕੇ ਮੋਦੀ ਸਰਕਾਰ ਨੂੰ ਇਮੀਡੀਏਟਲੀ ਜਿਹੜੀ ਕੱਲ ਕਿਸਾਨਾਂ ਨਾਲ ਮੀਟਿੰਗ ਆ, ਉਹਨੂੰ ਸੀਰੀਅਸ ਲੈਣਾ ਚਾਹੀਦਾ, ਕਿਉਂਕਿ ਹੁਣ ਬਾਰ-ਬਾਰ ਮੀਟਿੰਗਾਂ ਨਹੀਂ ਹੋਣੀਆਂ। ਕਿਸਾਨਾਂ ਨੇ ਕਹਿ ਦਿੱਤਾ ਕਿ ਸਾਡੀ ਲਾਸਟ ਮੀਟਿੰਗ ਆ, ਉਹ ਵੀ ਜੇ ਇਹਨਾਂ ਦੀ ਜਿਹੜੀ ਪ੍ਰਪੋਜ਼ਲ ਆਏਗੀ, ਉਹ 'ਚ ਏਜੰਡਾ ਕੀ ਆ ਰਿਹਾ, ਕਿਉਂਕਿ ਉਹਨਾਂ ਨੇ ਕਿਹਾ ਸਾਨੂੰ ਏਜੰਡਾ ਭੇਜੋ ਪਹਿਲੋਂ। ਏਜੰਡੇ 'ਚ ਜੇ ਇਹ ਹੋਏਗਾ ਕਿ ਅਸੀਂ ਰਿਵੀਲ ਕਰਨ ਨੂੰ ਤਿਆਰ ਆ, ਅਸੀਂ ਰੱਦ ਕਰਨ ਨੂੰ ਕਾਨੂੰਨ ਤਿਆਰ ਆ, ਤਾਂ ਕਿਸਾਨਾਂ ਨੇ ਕਿਹਾ ਸੀ ਫੇਰ ਹੀ ਜਾਣਾ, ਕਿਉਂਕਿ ਸਾਡੇ ਹੁਣ ਇਕੱਲੇ ਮਾਨ ਸਨਮਾਨ ਦੀ ਗੱਲ ਨਹੀਂ, ਪੂਰੇ ਭਾਰਤ ਦੇ 135 ਕਰੋੜ ਲੋਕਾਂ ਦੇ ਮਾਨ ਸਨਮਾਨ ਦੀ ਗੱਲ ਆ। ਇਸ ਕਰਕੇ ਅਸੀਂ ਉਦੋਂ ਹੀ ਤੁਹਾਡੇ ਕੋਲ ਮੀਟਿੰਗ ਕਰਨ ਆਉਣਾ ਜਦੋਂ ਏਜੰਡਾ ਆਏਗਾ। ਸੋ ਹਾਲੇ ਤੱਕ ਤੇ ਸਾਡੇ ਕੋਲ ਕੋਈ ਖਬਰ ਨਹੀਂ ਏਜੰਡੇ ਦੀ, ਪਰ ਜੇ ਏਜੰਡਾ ਆਇਆ, ਮੈਨੂੰ ਵਿਸ਼ਵਾਸ ਆ ਕਿਸਾਨ ਜਿੱਤ ਕੇ ਆਉਣਗੇ ਔਰ ਪੂਰਾ ਦੇਸ਼ ਜਿੱਤੇਗਾ, ਕਿਸਾਨ ਮਜ਼ਦੂਰ ਜਿੱਤ ਕੇ ਉੱਥੋਂ ਆਉਣਗੇ।
ਪਹਿਲਾਂ ਤਾਂ ਮੈਂ ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਜਿਹੜੀ ਖਾਲਿਸਤਾਨ ਦੇ ਨਾਂ ਤੇ ਰੰਗਤ ਦਿੱਤੀ ਜਾ ਰਹੀ ਹੈ ਨੈਸ਼ਨਲ ਮੀਡੀਆ ਵੱਲੋਂ, ਇਹ ਸਾਰੀ ਮੋਦੀ ਸਰਕਾਰ ਦੀ ਸਾਜ਼ਿਸ਼ ਹੈ, ਕਿਉਂਕਿ ਜਿਹੜੇ ਕਿਸਾਨ ਆ, ਇਹ ਕਿਸੇ ਵੀ ਧਰਮ ਦੇ ਨਾਲ ਨਹੀਂ ਹੈ, ਕਿਉਂਕਿ ਕਿਸਾਨ ਦਾ ਕੋਈ ਧਰਮ ਨਹੀਂ ਹੈਗਾ। ਉਹ 'ਚ ਐਸਸੀ ਵੀ ਆਉਂਦੀ ਹੈ, ਬੀਸੀ ਵੀ ਆਉਂਦੇ, ਐਸਟੀ, ਓਬੀਸੀ ਔਰ ਸਾਰੀ ਕਮਿਊਨਿਟੀ ਆਉਂਦੀ ਹੈ, ਕਿਉਂਕਿ ਜੇ ਆਪਾਂ ਧਰਮ ਦੇ ਨਾਮ ਦੇ ਨਾਲ ਕਿਸਾਨ ਨੂੰ ਜੋੜਾਂਗੇ ਤਾਂ ਉਹ ਮਾੜੀ ਗੱਲ ਆ। ਕਿਉਂਕਿ ਜਿਹੜਾ ਉੱਥੇ ਅੱਜ ਅੰਦੋਲਨ ਚੱਲ ਰਿਹਾ ਵਾ, ਤੁਸੀਂ ਦੇਖ ਰਹੇ ਹੋ ਵੀ ਉਹ ਜਿਹੜੀਆਂ ਪੰਜਾਬ ਦੀ ਔਰ ਪੂਰੇ ਦੇਸ਼ ਦੀ ਭਾਵਨਾ ਵਾ, ਜਿਹੜੀ ਭਾਵਨਾ ਅੱਜ ਉੱਥੇ ਚਾਹੇ ਕੋਈ ਸਿੱਖ ਕਮਿਊਨਿਟੀ ਤੋਂ ਆ, ਚਾਹੇ ਉਹ ਐਸਸੀ ਕਮਿਊਨਿਟੀ ਤੋਂ ਆ, ਚਾਹੇ ਉਹ ਮੁਸਲਮਾਨ ਆ ਜਾਂ ਕ੍ਰਿਸਚਨ ਆ, ਕੋਈ ਵੀ ਆ, ਉੱਥੇ ਕੋਈ ਧਰਮ ਦੇ ਨਾਂ ਤੇ ਰਾਜਨੀਤੀ ਨਹੀਂ ਕੀਤੀ ਜਾ ਰਹੀ। ਸਿਰਫ ਔਰ ਸਿਰਫ ਕਿਸਾਨੀ ਤੇ ਔਰ ਮਜ਼ਦੂਰ ਦੇ ਨਾਂ ਤੇ ਉੱਥੇ ਸੰਘਰਸ਼ ਕੀਤਾ ਜਾ ਰਿਹਾ। ਔਰ ਮੋਦੀ ਸਰਕਾਰ ਨੂੰ ਅਸੀਂ ਅਪੀਲ ਕਰਨੀ ਚਾਹੁੰਦੇ ਆ ਵੀ ਜਦੋਂ 6 ਮਹੀਨੇ ਤੋਂ ਕਿਸਾਨ ਤੁਹਾਨੂੰ ਕਹਿ ਰਹੇ ਆ, ਜਿਹੜਾ ਇਹ ਕਾਲਾ ਕਾਨੂੰਨ ਪਾਸ ਕੀਤਾ ਤੁਸੀਂ, ਇਹ ਸਾਡੇ ਲਈ ਮੌਤ ਦਾ ਵਾਰੰਟ ਵਾ, ਫਿਰ ਆਪਾਂ ਕਿਉਂ ਉਹਨਾਂ ਨੂੰ ਜ਼ਬਰਦਸਤੀ ਥੋਪ ਰਹੇ ਆ? ਕਿਉਂਕਿ ਅੱਜ ਜਿਹੜਾ ਕਿਸਾਨ ਮਹਾ ਕਿਸਾਨ ਭਾਰਤ ਬੰਦ ਦਾ ਸੱਦਾ ਸੀ, ਅੱਜ ਸਿੱਖ, ਮੁਸਲਿਮ, ਦਲਿਤ, ਈਸਾਈ ਸਾਂਝੇ ਫਰੰਟ ਵੱਲੋਂ ਹੁਸ਼ਿਆਰਪੁਰ ਦੇ ਵਿੱਚ ਪਹਿਲਾਂ ਵੀ ਸਮਰਥਨ ਦਿੱਤਾ ਗਿਆ, ਅੱਜ ਵੀ ਦਿੱਤਾ ਗਿਆ। ਔਰ ਅੱਜ ਜਿਹੜਾ ਬਹੁਤ ਵਧੀਆ ਨਜ਼ਾਰਾ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਦੇਖਿਆ ਗਿਆ, ਕਿਉਂਕਿ ਉਹਦੇ ਵਿੱਚ ਹਰੇਕ ਕਮਿਊਨਿਟੀ, ਕੋਈ ਇੱਕ ਧਰਮ ਨਹੀਂ ਸੀਗਾ, ਹਰੇਕ ਕਮਿਊਨਿਟੀ ਨੇ ਆ ਕੇ ਸਾਥ ਦਿੱਤਾ।